ਕਹਿੰਦੇ ਪਲਾਨ ਇਹ ਪਿਛਲੇ ਛੇ ਸੱਤ ਸਾਲਾਂ ਤੋਂ ਚੱਲ ਰਿਹਾ ਸੀਗਾ, ਬੜਾ ਪੁਰਾਣਾ ਅਫੇਅਰ ਸੀਗਾ ਇਹ ਲੜਕੀ ਦਾ।
ਜੀ।
ਤੇ ਸੈਕੰਡਲੀ ਇਹਦੇ ਵਿੱਚ ਇਹ ਸੀਗਾ, ਜਿਹੜਾ ਇੱਕ ਉਹਨਾਂ ਨੇ ਗੱਲ ਕਹੀ ਸੀ ਵੀ ਡਿਪੋਰਟ ਕਰਤਾ, ਉਹ ਡਿਪੋਰਟ ਨਹੀਂ ਸੀ ਕਰਤਾ।
ਹੂੰ
ਉਹਦੇ ਵਿੱਚ ਜਿਹੜੀ ਲੜਕੀ ਵੱਲੋਂ ਆਪਦੇ ਫਾਦਰ ਇਨ ਲਾਅ ਨੂੰ ਇੱਕ ਡਿਮਾਂਡ ਕੀਤੀ ਗਈ ਸੀ ਕਿ ਮੈਂ ਫੀਸ ਭਰਨੀ ਆ, ਪੱਚੀ ਕਿ ਵੀਹ ਪੱਚੀ ਵੀਹ ਪੱਚੀ ਲੱਖ ਰੁਪਈਆ ਮੰਗਿਆ ਗਿਆ ਸੀਗਾ।
ਹੂੰ ਜੀ ਜੀ।
ਉਹ ਕਹਿੰਦੇ ਵੀ ਆਪਾਂ ਕਿੰਨੀਆਂ ਕੁ ਫੀਸਾਂ ਭਰੀਆਂ ਜਾਣੀਆਂ, ਚਾਹੇ ਉਹ ਘਰੋਂ ਅਫੋਰਡ ਵੀ ਕਰਦੇ ਸੀਗੇ, ਜੋ ਸੁਣਨ ਚ ਆਇਆ ਹੈ ਨਾ, ਪਤਾ ਲੱਗਿਆ ਉਹਨਾਂ ਦੇ ਪਿੰਡੋਂ ਪਤਾ ਲੱਗਿਆ।
ਹੂੰ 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 ਜੀ
ਤੇ ਉਹ ਕਹਿੰਦੇ ਵੀ ਚਾਹੇ ਅਫੋਰਡ ਵੀ ਕਰਦੇ ਵੀ ਆਹ ਤਾਂ ਵੀ ਕੰਮ ਗਲਤ ਆ, ਵੀ ਕੱਲ੍ਹ ਨੂੰ ਪੱਕੇ ਹੋਣ ਦੇ ਚਾਂਸਸ ਕਿੰਨੇ ਕੁ ਆ। ਉਹ ਕਹਿੰਦੇ ਚਾਂਸਸ ਤਾਂ ਨਹੀਂ ਹੈਗੇ, ਬਟ ਉਹਦੇ ਪਿੱਛੇ ਜਿਹੜੀ ਇੱਕ ਕਹਿ ਲਈਏ ਨਾ ਕਨਸਪੀਰੇਸੀ ਹੋਰ ਸੀਗੀ।
ਜੀ।
ਫਿਰ ਉਹ ਕਹਿੰਦੇ ਵੀ ਐਂ ਕਰਕੇ ਵੀ ਤੁਸੀਂ ਇੱਥੇ ਆ ਜਾਓ ਜਾਂ ਕਿੱਦਾਂ।
ਹੂੰ
ਫਿਰ ਉੱਥੇ ਜਾ ਕੇ ਉਹ ਕਹਿੰਦੇ ਵੀ ਪੁੱਤ ਫਿਰ ਹੁਣ ਤੈਨੂੰ ਵੀਹ ਪੱਚੀ ਲੱਖ ਤਾਂ ਔਖਾ, ਤੇ ਵੀ ਤੈਨੂੰ ਕੋਈ ਬੁਟੀਕ ਦਾ ਕੰਮ ਸਟਾਰਟ ਕਰ ਦਿੰਦੇ ਆ। ਫਿਰ ਉਹ ਬੁਟੀਕ ਦਾ ਉਹ ਲੜਕੀ ਨੂੰ ਕੰਮ ਸਟਾਰਟ ਕਰਕੇ ਦਿੱਤਾ ਗਿਆ।
ਜੀ ਜੀ।
ਬਟ ਮੁੰਡੇ ਦੀ ਸ਼ਰਾਫਤ ਕਹਿ ਲਓ, ਮੁੰਡੇ ਨੂੰ ਇਸ ਚੀਜ਼ ਦੀ ਅਵੇਅਰਨੈਸ ਹੋ ਚੁੱਕੀ ਸੀਗੀ ਕਿ ਵੀ ਭਾਈ ਇਹ ਚੀਜ਼ ਜਿਹੜੀ ਗੜਬੜ ਚੱਲ ਰਹੀ ਆ ਰਿਲੇਸ਼ਨ 'ਚ ਹੈ ਨਾ।
ਹੂੰ ਹੂੰ ਹੂੰ
ਤੇ ਉਹਦੇ ਮੀਨਵਾਈਲ ਉਹ ਜੋ ਚੀਜ਼ਾਂ ਹੋਈਆਂ ਉਹ ਆਪਣੇ ਸਾਹਮਣੇ ਆ, ਜੋ ਪੁਲਿਸ ਨੇ ਸਾਹਮਣੇ ਆਪਾਂ ਨੂੰ ਦੱਸਿਆ ਕੇਸ ਕੀ ਬਣਿਆ।
ਜੀ।
ਤੇ ਸੈਕੰਡਲੀ ਇੱਕ ਮੁੰਡੇ ਦੀ ਸ਼ਰਾਫਤ, ਪਰਿਵਾਰ ਦੀ ਸ਼ਰਾਫਤ ਵੇਖੋ, ਇੱਕ ਜੀਨਸ ਤਾਂ ਅਗਾਂਹ ਚੱਲਦੀ ਹੈ ਹਨਾ, ਬੜਾ ਕਹਿੰਦੇ ਇੱਕ ਸ਼ਰੀਫ ਪਰਿਵਾਰ ਹੈ ਜੀ ਉਹ, ਤੇ ਮਿਹਨਤਕਸ਼ ਪਰਿਵਾਰ ਆ, ਤੇ ਮੁੰਡਾ ਵੀ ਇੱਕ ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਮੈਨੂੰ ਲੱਗਦਾ ਪੜ੍ਹਿਆ ਹੋਇਆ ਉਹ।
ਹੂੰ ਜੀ ਜੀ। ਹੂੰ ਹੂੰ
ਤੇ ਸੈਕੰਡਲੀ ਵੇਖੋ ਭੂਰੀਆ ਸਾਹਿਬ, ਗੱਲ ਇਹ ਆ, ਮੁੱਕਦੀ ਗੱਲ ਵੀ ਇਹ ਚੀਜ਼ਾਂ ਆਪਾਂ ਪੰਜ ਦਿਨ ਜਾਂ ਛੇ ਦਿਨ ਗੱਲਾਂ ਕਰ ਲਾਂਗੇ ਹੋਰ, ਮੈਂ ਜਿਹੜੀ ਮੁੱਦੇ ਵਾਲੀ ਗੱਲ ਤੇ ਆਵਾਂ, ਉਹ ਤੋਂ ਬਾਅਦ ਇਹ ਉਹ ਤੋਂ ਬਾਅਦ ਇਹ ਕਨਸੀਕੁਐਂਸਸ ਕੀ ਆ, ਉਹ ਤੋਂ ਬਾਅਦ ਇਹ ਇਹ ਚੀਜ਼ ਦਾ ਇਹਦਾ ਨਿਚੋੜ ਕੀ ਆ, ਇਹ ਚੀਜ਼ਾਂ ਤੇ ਅਸੀਂ ਕਿਵੇਂ ਕਾਬੂ ਪਾ ਸਕਦੇ।
ਜੀ ਜੀ ਬਿਲਕੁਲ। ਹੂੰ ਜੀ। ਹੂੰ
ਤੇ ਸੈਕੰਡਲੀ ਜਿਹੜਾ ਮੇਨ ਇਹਦਾ ਰੀਜ਼ਨ ਆ, ਅਸੀਂ ਇੱਕ ਤਾਂ ਆਪਦੇ ਕਲਚਰ ਤੋਂ ਟੁੱਟੇ ਆ, ਜਿਹੜਾ ਸਾਡਾ ਪੰਜਾਬੀ ਕਲਚਰ ਸੀ, ਜੋ ਸਾਡੀ ਪੰਜਾਬੀ ਸੱਭਿਅਤਾ ਸੀਗੀ, ਜੋ ਸਾਰਾ ਜੋ ਸਾਡਾ ਸੀਗਾ ਵੀ ਕੁੜੀਆਂ ਦਾ ਸਿਰ ਢੱਕਣਾ ਜਾਂ ਇੱਕ ਸਹੁਰਾ ਆਉਂਦਾ ਤਾਂ ਘੁੰਡ ਕੱਢਣਾ, ਉਹ ਵੈਲਿਊਜ਼ ਨਾ ਉਹ ਖਤਮ ਹੋਣ ਦੇ ਨਾਲ ਨਾਲ ਸਾਡੀ ਉਹ ਜਿਹੜੀਆਂ ਵੈਲਿਊਜ਼ ਆ ਨਾ, ਕਦਰਾਂ ਕੀਮਤਾਂ ਸਾਡੀਆਂ ਰੀਲਾਂ ਤੇ ਆ ਕੇ ਮੁੱਕ ਗਈਆਂ।
ਜੀ ਜੀ। ਹੂੰ ਜੀ ਜੀ। ਹੂੰ ਬਿਲਕੁਲ।
ਅਸੀਂ ਮਾਨਸਿਕ ਵੀਕ ਹੋ ਗਏ ਆ ਜਿਹੜਾ ਹੈ ਨਾ ਜੋ ਅੱਜ ਦਾ ਟਾਈਮ ਆ।
ਹੂੰ ਜੀ।
ਤੇ ਇਹਦੇ ਵਿੱਚ ਵੇਖੋ, ਮੈਂ ਐਵੇਂ ਕਹਿਦਾ, ਜਦੋਂ ਵੀ ਅਸੀਂ ਕੋਈ ਹੁਣ ਪੋਸਟ ਵੇਖਦੇ ਆ ਜਾਂ ਕਿਵੇਂ ਆ, ਹੁਣ ਪਿੱਛੇ ਜੋ ਇੱਕ ਬਲਾਤਕਾਰ ਵੀ ਹੋਇਆ ਸੀ ਹਨਾ ਬੱਚੀ ਦਾ, ਉਹ ਵੀ ਚਾਰ ਪੰਜ ਦਿਨ ਗੱਲ ਚੱਲੀ, ਤੇ ਚਾਰ ਪੰਜ ਦਿਨ ਗੱਲ ਚੱਲੀ ਸੀ, ਹਰ ਇੱਕ ਬੰਦਾ ਫਿਰ ਉਦੋਂ ਬਾਅਦ ਆਪਦੇ ਰੁਝੇਵਿਆਂ 'ਚ ਬਿਜ਼ੀ ਆ, ਸਾਰੇ ਆਪਦੇ ਆਪਦੇ।
ਤੇਰਾਂ ਸਾਲ ਦੀ ਬੱਚੀ ਦਾ, ਬਿਲਕੁਲ ਜੀ ਜੀ। ਹੂੰ
ਬਟ ਮੁੱਦਾ ਇਹ ਆ, ਇਹ ਚੀਜ਼ ਨੂੰ ਠੱਲ ਕਦੋਂ ਪਊਗੀ?
ਹੂੰ
ਮੈਨੂੰ ਭੂਰੀਆ ਸਾਹਿਬ ਇਮੋਸ਼ਨਲੀ ਮੈਂ ਇੱਕ ਗੱਲ ਕਰਦਾ ਵੀ ਮੈਨੂੰ ਲੱਗਦਾ ਸਾਡੇ ਨਾ ਪੰਜਾਬ ਨੂੰ ਪਿਛਲੇ ਪੰਜ ਕੁ ਸਾਲਾਂ 'ਚ ਨਜ਼ਰ ਲੱਗ ਗਈ, ਸਾਡਾ ਯੂਥ ਬਹੁਤ, ਨੌਜਵਾਨ ਮੁੰਡੇ ਬਹੁਤ ਮਰ ਰਹੇ ਆ।
ਜੀ ਜੀ।
ਕੋਈ ਨਾ ਕੋਈ ਇੱਕ ਕੋਈ ਨਾ ਕੋਈ ਇੱਕ ਬਣ ਜਾਂਦੀ ਹੈ।